ਸ਼ਾਸਨ ਨਰੇਗਾ ਜਿੰਦਾਬਾਦ, ਸ਼ਾਸਨ ਨਰੇਗਾ ਜਿੰਦਾਬਾਦ। ਨਰੇਗਾ ਪ੍ਰਸ਼ਾਸਨ ਜਿੰਦਾਬਾਦ, ਬੀਡੀਪੀਓ ਦਫ਼ਤਰ।
ਹਾਂਜੀ, ਇਹ ਕੀ ਕਾਰਨ ਹੈ ਅੱਜ ਜਿਹੜਾ ਤੁਹਾਨੂੰ ਧਰਨਾ ਲਾਉਣਾ ਪਿਆ, ਕੀ ਚੱਕਰ ਹੈਗਾ?
ਇਹ ਸਰ, ਇਹ ਸਾਡਾ ਨਾ ਮਸਟਰੋਲ ਨਿਕਲਿਆ ਸੀ ਕੱਲ੍ਹ, ਇਹਨਾਂ ਕੱਢ ਕੇ ਦਿੱਤਾ ਬੀਡੀਪੀਓ ਮੈਡਮ ਦੀ ਸਹਿਮਤੀ ਦੇ ਨਾਲ। ਅੱਜ ਜਿਹੜਾ ਇੱਥੋਂ ਦਾ ਅਹ, ਸ- ਪ੍ਰਬੰਧਕ ਲਗਾਇਆ ਗਿਆ, ਉਹ ਕਹਿੰਦਾ ਮੇਰੇ ਤੇ ਉੱਪਰ ਪੋਲੀਟੀਕਲ ਦਬਾਅ ਹੈ, ਮੇਰੇ ਉੱਪਰ ਪੋਲੀਟੀਕਲ ਦਬਾਅ ਹੈ, ਮੈਂ ਨਹੀਂ ਆਈਡੀ ਚਲਾ ਸਕਦਾ, ਮੈਂ ਆਈਡੀ ਇਹਨਾਂ ਦੀ ਨਹੀਂ ਚੱਲਣ ਦਿਆਂਗਾ।
ਹੂੰ
ਤੇ ਉਹ ਸਾਡਾ ਮਨਰੇਗਾ ਦੀ ਹਾਜ਼ਰੀ ਨਹੀਂ ਲੱਗੀ, ਇਹ ਵਿਚਾਰੇ ਮਜਬੂਰ ਹੋ ਕੇ ਇੱਥੇ ਆਏ ਨੇ। ਇਹ ਤਾਂ ਧਰਨਾ ਲਾਉਣਾ ਪਿਆ ਵੀ ਆਈਡੀ ਨਹੀਂ ਚੱਲ ਰਹੀ, ਆਈਡੀ ਚੱਲਦੀ ਹੈ ਤੇ ਦੂਜੇ ਦਿਨ ਬੰਦ ਹੋ ਜਾਂਦੀ ਹੈ।
ਹੂੰ
ਇਹ ਪ੍ਰਸ਼ਾਸਨ, ਮੈਂ ਬੀਡੀਪੀਓ ਨੂੰ ਮੈਡਮ ਨੂੰ ਕੀਤਾ ਸੀ, ਉਹ ਕਹਿੰਦੀ ਅਸੀਂ ਸਕੱਤਰ ਆਪਦਾ ਲਾਵਾਂਗੇ ਜਿਹੜਾ ਜਾ ਕੇ ਹਾਜ਼ਰੀ ਉੱਥੇ ਲਾਊਗਾ, ਲੇਕਿਨ ਉਹਨਾਂ ਹਾਜ਼ਰੀ ਵਾਸਤੇ ਨਹੀਂ ਭੇਜਿਆ ਤੇ ਇਹ ਇਹ ਮਜਬੂਰ ਹੋ ਕੇ ਵਿਚਾਰੇ ਇੱਥੇ ਆਏ।
ਹੂੰ ਹੂੰ
ਹਾਂ, ਹੁਣ ਸਾਨੂੰ ਇਸ ਚੀਜ਼ ਮੰਗ ਹੈ ਵੀ ਸਾਡੀ ਆਈਡੀ ਚਲਾਈ ਜਾਵੇ, ਸਾਡਾ ਪਿੰਡ ਦਾ ਮਸਟਰੋਲ ਜਿਹੜਾ ਨਿਕਲਿਆ ਉਹਦੇ ਦਿਨ ਪੂਰੇ ਕੀਤੇ ਜਾਣ, ਅ, ਰੁਜ਼ਗਾਰ ਦਿੱਤਾ ਜਾਵੇ ਗਰੀਬ ਸ- ਜਨਤਾ ਨੂੰ।
ਮੰਗ ਕੀ ਹੈਗੀ ਤੁਹਾਡੀ?
ਇਹ ਸਾਰੇ ਘਰੋਂ ਵਿਚਾਰੇ ਬੇ ਅ, ਕੋਈ ਵਿਚਾਰੇ ਵਿਧਵਾ ਬੀਬੀਆਂ ਬੈਠੀਆਂ ਨੇ, ਤੁਸੀਂ ਇਹਨਾਂ ਵੱਲ ਦੇਖੋ, ਇਹ ਸਾਰੇ ਵਿਚਾਰੇ ਅ, ਵੀਰ ਆਏ ਨੇ। ਇਹ ਸਾਰਿਆਂ ਦੀ ਮੰਗ ਇੱਕੋ ਹੈ ਕਿ ਸਾਡਾ ਅ, ਮਸਟਰੋਲ ਦਾ ਜਿੱਥੋਂ ਤੱਕ ਤਰੀਕ ਤੱਕ ਨਿਕਲਿਆ ਉਹਦੀ ਆਈਡੀ ਚਲਾ ਕੇ ਨਿਰਵਿਘਨ ਕੰਮ ਇਹਨਾਂ ਨੂੰ ਦਵਾਇਆ ਜਾਵੇ।
ਠੀਕ। ਹਾਂਜੀ, ਅਹ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਗੱਲ ਹੋਈ?
ਉਹ ਵੀਰ ਜੀ, ਗੱਲ ਇਹ ਆ ਵੀ ਪਹਿਲਾਂ ਸਾਡਾ ਮਸਟਰੋਲ ਨਿਕਲਿਆ ਸੀ ਤੀਹ ਅੱਠ ਨੂੰ, ਜਿਹੜਾ ਨੌ ਸੱਤ ਤੱਕ ਚੱਲਣਾ ਸੀਗਾ। ਉਹਦੇ ਵਿੱਚ ਸਾਡੀਆਂ ਚਾਰ ਹਾਜ਼ਰੀਆਂ ਲੱਗੀਆਂ। ਉਹ ਚਾਰ ਹਾਜ਼ਰੀਆਂ ਵੀ ਅਸੀਂ ਇੱਥੇ ਧਰਨਾ ਲਾ ਲਾ ਕੇ ਲਵਾਈਆਂ ਨੇ। ਇੱਥੇ ਧਰਨਾ ਲਾਉਣਾ ਤੇ ਫਿਰ ਆਈਡੀ ਚੱਲਦੀ ਸੀ। ਜਦੋਂ ਜਾ ਕੇ ਹਾਜ਼ਰੀ ਲੱਗ ਜਾਂਦੀ, ਅਗਲੇ ਦਿਨ ਕੰਮ ਲੱਗਣਾ ਤੇ ਆਈਡੀ ਬੰਦ ਜੀ। ਫਿਰ ਅਗਲੇ ਦਿਨ ਆਉਣਾ ਜੀ, ਉਹ ਸਾਡੀ ਗੈਰ ਹਾਜ਼ਰੀ ਲੱਗ ਗਈ। ਸਾਡੀਆਂ ਅੱਠਾਂ ਚੋਂ ਚਾਰ ਹਾਜ਼ਰੀਆਂ ਲੱਗੀਆਂ ਜੀ। ਕੱਲ੍ਹ ਸਾਡਾ ਮਸਟਰੋਲ ਪਾਸ ਹੋਇਆ ਫਿਰ ਜੀ, ਹੁਣ ਸਾਡੀ ਆਈਡੀ ਫਿਰ ਬੰਦ ਕਰ ਦਿੱਤੀ ਜੀ।
ਅੱਛਾ।
ਅੱਜ ਵੀ ਸਾਰੇ ਕੰਮ ਛੱਡ ਕੇ ਆਏ ਆ। ਸਾਨੂੰ ਪੰਦਰਾਂ ਦਿਨ ਹੋ ਗਏ ਜੀ ਇਸੇ ਕੰਮ ਤੇ ਲੱਗੇ ਹੋਏ ਆ ਜੀ, ਕੋਈ ਕੰਮ ਨਹੀਂ ਸਾਡਾ ਚੱਲਿਆ ਜੀ। ਅੱਜ ਫਿਰ ਮਸਟਰੋਲ ਜਿਹੜਾ ਸੀ ਬੰਦ ਕਰਤਾ, ਕਹਿੰਦੇ ਹੁਣੇ ਡਿਲੀਟ ਮਾਰ ਦੇਣਾ ਅਸੀਂ।
ਨਹੀਂ, ਕਿੰਨੇ ਦਿਨ ਦਾ ਕੰਮ ਮਿਲਿਆ ਸੀ ਤੁਹਾਨੂੰ?
ਕੰਮ ਸਾਨੂੰ ਮਿਲਿਆ ਸਰ ਪਹਿਲਾਂ ਅੱਠ ਦਿਨ ਦਾ ਸੀਗਾ, ਉਹਦੇ ਚਾਰ ਹਾਜ਼ਰੀਆਂ ਲੱਗੀਆਂ।
ਹੂੰ
ਹੁਣ ਜਿਹੜਾ ਮਿਲਿਆ ਸੱਤ ਦਿਨ ਦਾ ਸੀ, ਉਹਦੇ 'ਚ ਛੇ ਦਿਨ ਸਾਰੇ ਲੱਗਣੇ ਆ, ਇੱਕ ਸੰਡੇ ਆ ਜਾਣਾ ਜੀ। ਉਹ ਛੇ ਦਿਨ ਦਾ ਕੀ ਲੱਗਣਾ ਜੀ? ਅੱਜ ਫਿਰ ਸਾਨੂੰ ਇੱਥੇ ਆਉਣਾ ਪਿਆ, ਸਵੇਰ ਦੀ ਆਈਡੀ ਬੰਦ ਕਰਕੇ ਬੈਠੇ ਆ।
ਨਹੀਂ, ਕੀ ਅਹ, ਪ੍ਰਸ਼ਾਸਨ ਦੀ ਇਹਦੇ ਚ ਗਲਤੀ ਹੈ, ਕੀ ਕਾਰਨ ਕੀ ਹੈਗਾ?
ਹਾਂਜੀ ਹਾਂਜੀ, ਪ੍ਰਸ਼ਾਸਨ ਦੀ ਬਿਲਕੁਲ ਜੀ, ਪ੍ਰਸ਼ਾਸਨ ਦੀ ਅਸੀਂ ਤਾਂ ਕਹਾਂਗੇ ਪ੍ਰਸ਼ਾਸਨ ਦੀ ਗਲਤੀ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਸ ਚੀਜ਼ ਦਾ ਵੀ ਆਈਡੀਆਂ ਕਿਉਂ ਬੰਦ ਕਰ ਰਿਹਾ। ਸਵੇਰ ਦਾ ਬੀਡੀ ਵੀ ਉਹਨੂੰ ਫੋਨ ਲਾਇਆ ਜੀ, ਮੈਡਮ ਨੇ, ਉਹਨਾਂ ਨੇ ਵੀ ਫੋਨ ਚੱਕਿਆ ਸਾਡਾ ਤੇ ਅਮਿਤ।
ਇਹ ਪ- ਇਹਨਾਂ ਨੂੰ ਮਿਲੇ ਸੀ ਨਰੇਗਾ ਵਾਲਿਆਂ ਨੂੰ?
ਹਾਂਜੀ ਹਾਂਜੀ, ਇਹਨਾਂ ਨੂੰ ਮਿਲੇ ਸੀ ਅਸੀਂ।
ਕੀ ਕਹਿੰਦੇ ਆ?
ਇਹ ਕਹਿੰਦੇ ਤੁਹਾਡੀ ਆਈਡੀ ਬੰਦ ਕਰ ਦੇਣੀ, ਅਸੀਂ ਸ਼ਾਮ ਤੱਕ ਡਿਲੀਟ ਮਾਰ ਦੇਣੀ ਹੈ।
ਅੱਛਾ,
ਹਾਂਜੀ,
ਹੁਣ ਮੰਗ ਕੀ ਹੈਗੀ ਤੁਹਾਡੀ?
ਸਾਡੀ ਮੰਗ ਹੈ ਸਾਨੂੰ ਕੰਮ ਦਿੱਤਾ ਜਾਵੇ, ਅਸੀਂ ਆਪਦਾ ਕੰਮ ਲੱਗੀਏ। ਅਸੀਂ ਰੋਜ਼ ਦਾ ਹੀ ਵਿਹਲੇ ਥੋੜ੍ਹੀ ਹਾਂ ਜੀ, ਇੱਥੇ ਧਰਨੇ ਤੇ ਰੋਜ਼ ਤੁਰੇ ਰਹੀਏ। ਵਿਚਾਰੀਆਂ ਬੀਬੀਆਂ ਵੀ ਘਰੋਂ ਛੱਡ ਕੇ ਤੇ ਭੁੱਖੇ ਆ ਸਾਰੇ, ਰੋਟੀ ਨਹੀਂ ਖਾਧੀ ਸਵੇਰ ਦੀ। ਆਏ ਤਾਂ ਕੰਮ ਤੇ ਸੀ, ਆ ਕੇ ਵੇਖਿਆ ਆਈਡੀ ਨਹੀਂ ਚੱਲ ਰਹੀ। ਉੱਥੋਂ ਫਿਰ ਸਾਨੂੰ ਮਜਬੂਰ ਹੋ ਕੇ ਆ ਕਦਮ ਚੱਕਣਾ ਪਿਆ ਜੀ।